ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਥਾਣਾ ਸਿਟੀ ਬੰਗਾ ਦੇ ਸਾਹਮਣੇ ਨਾਕਾ ਲਗਾ ਕੇ ਖੜੇ ਗੁਰਦੇਵ ਸਿੰਘ ਟ੍ਰੈਫਿਕ ਇੰਚਾਰਜ ਨਾਲ ਦੋ ਵਿਅਕਤੀ ਹੱਥੋਂ ਪਾਈ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਦੇਵ ਸਿੰਘ ਨੇ ਦੱਸਿਆ ਕਿ ਉਸਨੇ ਇੱਕ ਬੁਲਟ ਮੋਟਰਸਾਈਕਲ ਸਵਾਰ ਜੋ ਕਿ ਪਟਾਕੇ ਮਾਰਦਾ ਆ ਰਿਹਾ ਸੀ ਨੂੰ ਰੋਕ ਕੇ ਉਸਦੇ ਪੇਪਰ ਦਿਖਾਉਣ ਲਈ ਕਿਹਾ ਤਾਂ ਉਹ ਕੋਈ ਪੇਪਰ ਨਹੀਂ ਦਿਖਾ ਸਕੇ, ਇਸ ਕਰਕੇ ਮੋਟਰਸਾਈਕਲ ਬਾਉਂਡ ਕਰ ਦਿੱਤਾ। ਥੋੜੀ ਦੇਰ ਬਾਅਦ ਦੋ ਜਣੇ ਆ ਕੇ ਉਸ ਨਾਲ ਹੱਥੋਂ ਪਾਈ ਹੋ ਗਏ। ਇਸ ਮੌਕੇ ਡੀਐਸਪੀ ਬੰਗਾ ਦਲਜੀਤ ਸਿੰਘ ਖਾਖਰ ਨੇ ਕਿਹਾ ਕਿ ਕਾਨੂੰਨ ਦੀ ਉਲੰਘਣਾ ਕਰਨ ਵਾਲੇ ਬਖਸ਼ੇ ਨਹੀਂ ਜਾਣਗੇ, ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਗੁਰਦੇਵ ਸਿੰਘ ਜੀ, ਅੱਜ ਕੀ ਹੋਇਆ ਜੀ ਥਾਣਾ ਸਿਟੀ ਦੇ ਸਾਹਮਣੇ ਤੁਸੀਂ ਕੀ ਹੋਇਆ ਹਮਲਾ ਤੁਹਾਡੇ ਤੇ?
ਅਸੀਂ ਸਵੇਰ ਤੋਂ ਅੱਜ 11 ਕੁ ਵਜੇ ਤੱਕ ਜਿਵੇਂ ਆਮ ਸ਼ੱਕੀ ਵਹੀਕਲ ਤੇ ਜਿਹੜੇ ਪਟਾਕੇ ਪਟੂਕੇ ਬੁਲਟ ਪਟਾਕੇ ਮਾਰਦੇ ਉਹਨਾਂ ਦੇ ਰੋਕ ਕੇ ਸਾਥੀ ਕਰਮਚਾਰੀਆਂ ਨਾਲ ਚੌਂਕ ਦੇ ਵਿੱਚ ਚਲਾਨ ਕੱਟ ਰਹੇ ਸੀ ਤੇ ਮੁਕੰਦਪੁਰ ਸਾਈਡ ਤੋਂ ਇੱਕ ਬੁਲਟ ਮੋਟਰਸਾਈਕਲ ਆਇਆ, ਜਿਹਨੂੰ ਮੇਰੇ ਸਾਥੀ ਨਾਲ ਦੇ ਸਾਥੀ ਰੂਪ ਲਾਲ ਏਐਸਆਈ ਨੇ ਰੋਕਿਆ ਤੇ ਉਹ ਮੇਰੇ ਕੋਲ ਲੈ ਕੇ ਆਇਆ ਤੇ ਵੀ ਇਹਦੇ ਕੋਲ ਕੋਈ ਪੇਪਰ ਨਹੀਂ ਹੈਗਾ। ਜਿਨ੍ਹਾਂ ਨੂੰ ਮੈਂ ਪੁੱਛਿਆ ਵੀ ਤੁਹਾਡੇ ਕੋਲ ਕੋਈ ਪੇਪਰ ਜਾਂ ਲਾਇਸੈਂਸ ਹੈਗਾ, ਉਹ ਕਹਿੰਦੇ ਨਹੀਂ ਹੈਗਾ। ਤੇ ਮੈਂ ਉਹਨਾਂ ਦਾ ਬਿਨਾਂ ਪੇਪਰਾਂ ਤੋਂ ਮੋਟਰਸਾਈਕਲ ਬੰਦ ਕਰ ਦਿੱਤਾ। ਜੋ ਮੋਟਰਸਾਈਕਲ ਬੰਦ ਕਰਨ ਤੋਂ ਬਾਅਦ ਉਹ ਮੌਕੇ ਤੋਂ ਚਲੇ ਗਏ। 10 ਮਿੰਟ ਬਾਅਦ ਉਹ ਇੱਕ ਆਲਟੋ ਗੱਡੀ ਦੇ ਵਿੱਚ ਦੋ ਜਣੇ, ਇੱਕ ਇਹ ਨਾਲ ਤੇ ਇੱਕ ਬੰਦਾ ਹੋਰ ਨਾਲ ਆਇਆ, ਜੋ ਆ ਕੇ ਆਂਦੇ ਸਾਰੇ ਮੇਰੇ ਹੱਥੋਂ ਪਾਈ, ਕਹਿੰਦੇ ਅਸੀਂ ਮੋਟਰਸਾਈਕਲ ਲੈ ਚੱਲਦੇ ਹਾਂ। ਮੈਂ ਜਿਹਨਾਂ ਨੂੰ ਕਿਹਾ ਵੀ ਮੋਟਰਸਾਈਕਲ ਜਿਹੜਾ ਬੰਦ ਆ, ਹੱਥੋਂ ਪਾਈ ਉਹਦਾ ਮੇਰਾ ਬਟਨ ਕਮੀਜ਼ ਦੇ ਫੜਿਆ ਤੇ ਮੇਰੇ ਬਟਨ ਟੁੱਟ ਗਏ। ਤੇ ਉਹਦੇ ਬਾਅਦ 'ਚ ਮੇਰੇ ਸਾਥੀ ਕਰਮਚਾਰੀ ਨਾਲ ਹੋ ਕੇ ਜਦੋਂ ਅੱਗੇ ਆਏ ਤੇ ਉਹਦੇ ਜਿਹੜਾ ਨਾਲ ਦਾ ਸਾਥੀ ਸੀਗਾ, ਜਿਹੜਾ ਗੱਡੀ ਵਾਲਾ ਆਇਆ ਸੀ ਚਾਲਕ, ਉਹਨੇ ਗੱਡੀ ਦੇ ਵਿੱਚੋਂ ਇੱਕ ਸੂਆ ਨੂੰ ਸੀ ਡੰਡਾ ਸੰਮਾਂ ਵਾਲਾ ਕੱਢਿਆ, ਜੋ ਮੇਰੇ 'ਤੇ ਉਹ ਵਾਰ ਕਰਨ ਲੱਗ ਪਿਆ ਤੇ ਉਹਨੂੰ ਅਸੀਂ ਫੜਨ ਦੀ ਕੋਸ਼ਿਸ਼ ਕੀਤੀ ਤਿੰਨਾਂ ਸਾਥੀਆਂ। ਇੱਕ ਬੰਦਾ ਜਿਹੜਾ ਪਹਿਲਾਂ ਬੁਲਟ ਮੋਟਰਸਾਈਕਲ ਵਾਲਾ ਫੜ ਗਿਆ, ਉਹ ਬੰਦਾ ਹੱਥੋਂ ਪਾਈ 'ਚ ਉਹਦਾ ਬਟੂਆ ਡਿੱਗ ਪਿਆ ਤੇ ਉਹ ਗੱਡੀ ਲੈ ਕੇ ਭੱਜ ਗਿਆ। ਆਹੀ ਗੱਲ ਹੋਈ।
ਇਹ ਕਿੱਥੇ ਦੇ ਪਤਾ ਲੱਗਾ?
ਹੈਂ?
ਇਹ ਕਿੱਥੇ ਦੇ ਹੈਗੇ ਪਤਾ?
ਜਿੱਥੇ ਜਿਸਦਾ ਜਿਹੜਾ ਬਟੂਆ ਸੀ ਉਹਦੇ ਵਿੱਚੋਂ ਇੱਕ ਆਲਟੋ ਜਿਹੜੀ ਗੱਡੀ ਸੀ ਉਹਦੀ ਆਰਸੀ ਤੇ ਉਹਦਾ ਡਰਾਈਵਿੰਗ ਲਾਇਸੈਂਸ ਨਿਕਲਿਆ, ਜੋ ਬਾੜੋਵਾਲ ਦਾ।
ਤੇ ਇਹ ਬੁਲਟ ਮੋਟਰਸਾਈਕਲ ਵਾਲਾ ਕਿੱਥੇ ਦਾ ਜੀ?
ਇਹ ਹੈਗਾ ਸੱਲਾ ਪਿੰਡ, ਆਪਣੇ ਸਹੁਰੀ ਪਿੰਡ ਰਹਿ ਰਿਹਾ, ਸੱਲਾ ਪਿੰਡ ਪੱਕਾ ਹੀ ਰਹਿ ਰਿਹਾ ਤੇ ਸਹੁਰੇ ਡੈਥ ਹੋ ਗਏ ਸੀ, ਉੱਥੇ ਖੇਤੀਬਾੜੀ ਕਰਦਾ।
ਠੀਕ ਹੈ।
ਬਸ ਠੀਕ।
ਤੁਸੀਂ ਹੁਣ ਕੋਈ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਇੱਦਾਂ ਦੇ ਬੰਦੇ ਦੀ ਕੋਈ ਕਾਰਵਾਈ ਦੀ?
ਜਿਨ੍ਹਾਂ ਦੇ ਮੈਂ ਬਿਆਨ ਲਿਖਾ ਕੇ ਇਹਨਾਂ ਦਾ ਪਰਚਾ ਦਰਜ ਕਰਾ ਰਿਹਾ। ਡਿਪਟੀ ਸਾਹਿਬ ਨੂੰ ਦੱਸਿਆ ਮੌਕੇ 'ਤੇ, ਡਿਪਟੀ ਸਾਹਿਬ ਨੂੰ ਸਾਰੇ ਹਾਲਾਤ ਬਾਰੇ ਜਾਣੂ ਕਰਾਇਆ, ਡਿਪਟੀ ਸਾਹਿਬ ਮੌਕੇ 'ਤੇ ਦੇਖਿਆ,
ਮੈਂ ਤੁਹਾਡੇ ਵੱਲੋਂ ਅਫਸਰਾਂ ਦੀ ਧਿਆਨ 'ਚ ਲਿਆ ਦਿੱਤਾ ਗਿਆ ਸਾਰੀ ਗੱਲ।
ਲਿਆ ਦਿੱਤਾ ਗਿਆ, ਜਿੱਥੇ ਮੈਂ ਬਿਆਨ ਲਿਖਾ ਰਿਹਾ, ਲਿਖਾ ਕੇ ਪਰਚਾ ਦਰਜ ਕੀਤਾ ਜਾਊਗਾ।
ਉਹ ਠੀਕ ਹੈ।
ਹਾਂਜੀ, ਸਾਡੇ ਟ੍ਰੈਫਿਕ ਇੰਚਾਰਜ ਹੈ ਜੀ ਬੰਗਾ, ਏਐਸਆਈ ਗੁਰਦੇਵ ਹੋਣੀ, ਉਹਨਾਂ ਨੇ ਨਾਕਾ ਲਗਾਇਆ ਟੀ ਪੁਆਇੰਟ ਮੁਕੰਦਪੁਰ ਰੋਡ ਤੇ। ਤੇ ਉੱਥੇ ਜਿੱਦਾਂ ਅਸੀਂ ਸਵੇਰੇ ਰੋਜ਼ ਚਲਾਨ ਕਰਦੇ ਹੀ ਹਾਂ, ਬੁਲਟ ਮੋਟਰਸਾਈਕਲ ਜਿਹੜਾ ਪਟਾਕੇ ਚਲਾਉਣ ਡਿਆ ਸੀ, ਉਹਦਾ ਉਹਨਾਂ ਨੇ ਉਹਨੂੰ ਰੋਕਿਆ ਤੇ ਪਟਾਕਿਆਂ ਵਾਲੇ ਬੁਲਟ ਦਾ ਚਲਾਨ ਕੀਤਾ। ਤੇ ਜਿਹੜਾ ਇਹ ਬੰਦਾ ਸੀਗਾ ਬੁਲਟ ਦਾ ਮਾਲਕ, ਇਹ ਜੁਗਰਾਜ ਸਿੰਘ ਸੀਗਾ। ਇਹ ਕਹਿੰਦਾ ਕਿ ਮੈਂ ਸਾਈਨ ਨਹੀਂ ਕਰਨੇ ਉਹਦੇ ਉੱਪਰ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਤੁਸੀਂ ਸਾਈਨ ਕਰੋ। ਇਨ ਦੀ ਮੀਨਵਾਈਲ ਇਹ ਆਪਣੇ ਨਾਲ ਇੱਕ ਗੁਰਵਿੰਦਰ ਸਿੰਘ ਹੋਰ ਬੰਦਾ ਸੀਗਾ, ਉਹ ਨਜ਼ਦੀਕ ਹੀ ਖੜਾ ਸੀ, ਉਹਨੂੰ ਲੈ ਆਇਆ ਤੇ ਉਹਨਾਂ ਦੇ ਕੋਲ ਇੱਕ ਡਾਂਗ ਜਿਹੀ ਸੀ ਤੇ ਉਹ ਇੱਕਦਮ ਇਹਨਾਂ ਤੇ ਉੱਪਰ ਉਹਨਾਂ ਨੇ ਅਟੈਕ ਕੀਤਾ ਤੇ ਫਿਰ ਉਹਨੂੰ ਕਾਬੂ ਕੀਤਾ ਦੌੜ ਕੇ। ਇਹਨਾਂ ਨੇ ਬਕਾਇਦਾ ਤੌਰ ਤੇ ਉਹਦੀ ਸਾਡੇ ਏਐਸਆਈ ਨਾਲ ਕੋਸ਼ਿਸ਼ ਕੀਤੀ, ਜਿਹਨੂੰ ਅਸੀਂ ਕੋਸ਼ਿਸ਼ ਹੀ ਕੀਤੀ ਕਰ ਦਿੱਤਾ। ਉਹਨੂੰ ਅਸੀਂ ਬੜਾ ਸੀਰੀਅਸਲੀ ਲਿਆ ਇਸ ਗੱਲ ਨੂੰ, ਅਸੀਂ ਉਹਨੂੰ ਅਰੈਸਟ ਕਰ ਲਿਆ ਹੈਗਾ। ਇਹਨਾਂ ਦੇ ਉੱਪਰ ਜਿਹੜਾ ਮੁਕੱਦਮਾ ਹੈ ਉਹ FIR number 13 353 186 ਦੀ 29/3/24 ਅੱਜ ਦਰਜ ਕਰ ਲਿਆ ਥਾਣੇ ਸਿਟੀ ਦੇ ਵਿੱਚ ਥਾਣੇਦਾਰ ਸਾਹਿਬ ਦੇ ਬਿਆਨ ਤੇ।
ਤੇ ਉਹ ਗ੍ਰਿਫਤਾਰ ਕਰ ਲਿਆ?
ਹਾਂਜੀ, ਇੱਕ ਗ੍ਰਿਫਤਾਰ ਹੋ ਗਿਆ ਜੀ, ਇੱਕ ਜਿਹੜਾ ਉਹ ਦੌੜ ਗਿਆ ਸੀਗਾ, ਉਹਨੂੰ ਵੀ ਫੜਨ ਲਈ ਗਈ ਹੈਗੀ ਟੀਮਾਂ ਸਾਡੀਆਂ ਦੋਨੇ, ਛੇਤੀ ਉਹਨੂੰ ਫੜ ਲਿਆ।
ਜਿਹੜੇ ਟ੍ਰੈਫਿਕ ਇੰਚਾਰਜ ਨੇ ਉਹ ਠੀਕ ਨੇ? ਉਹਨਾਂ ਦੇ ਤਾਂ ਨਹੀਂ ਕੋਈ ਗੰਭੀਰ ਸੱਟ?
ਨਹੀਂ ਨਹੀਂ, ਕੋਈ ਗੰਭੀਰ ਸੱਟ ਨਹੀਂ ਹੈਗੀ, ਲੇਕਿਨ ਇੱਕ ਡਿਊਟੀ ਦੇ ਰਿਹਾ ਬੰਦਾ, ਉਹਨੂੰ ਇਹ ਮਤਲਬ ਗਲਤ ਢੰਗ ਨਾਲ ਉਹਨੂੰ ਡਿਊਟੀ ਉਹਦੀ 'ਚ ਵਾਧਾ ਬਚਾ ਰਿਹਾ, ਉਹਦਾ ਠੀਕ ਨਹੀਂ ਹੈਗਾ।
Thank you.